ਖੋਖਰ ਪਿੰਡ ਹੈ ਜੀ ਮੇਰਾ।
ਅੱਛਾ, ਕੀ ਹੋਇਆ ਕੀ ਜਿਹੜੀ ਅਨਾਜ ਨੂੰ ਅੱਗ ਲੱਗੀ?
ਇਹ ਹੁਣ ਲੋਕਾਂ ਤੋਂ ਇਹ ਸੁਣਦੇ ਆ ਵਿਚਾਰ ਵੀ ਦੋ ਮੋਟਰਸਾਈਕਲ ਵਾਲੇ ਗਏ ਆ, ਦਾਰੂ ਦੀ ਬੋਤਲ ਪਈ ਆ, ਕੋਲੇ ਡੱਬੀ ਆ।
ਜੀ। ਹੂੰ।
ਉਹ ਮਤਲਬ ਵੀ ਅੱਗ ਲਾ ਕੇ ਤੇ ਤੁੰਨ ਸੀ ਜਿਹੜੇ ਬੰਦਿਆਂ ਨੇ ਵੇਖਿਆ ਹੈ, ਉਹ ਸਾਡੇ ਪਿੰਡ ਕੈ ਤੇ ਇਧਰੋਂ ਆਏ ਹਰਾਜਾਂ ਤੋਂ ਜੀ।
ਕਿ ਕਿਹੜੀ ਸਾਈਡ ਤੋਂ ਗਏ ਸੀ, ਕਿੱਧਰ ਨੂੰ? ਰਾਜਾ ਤੋਂ ਆਏ ਤੇ ਇਹ।
ਸਾਰਿਆਂ ਨੂੰ ਪਹਿਲਾਂ ਤਾਂ ਮੈਂ ਉਹਨਾਂ ਨੂੰ ਵੇਖਿਆ ਘਰ ਤੋਂ ਨਿਕਲਦੇ ਢਾਣੀ ਚੋਂ।
ਹਾਂ, ਖੋਖਰ ਨਹੀਂ ਗਏ ਐ।
ਅੱਛਾ।
ਇਹ ਮੁੰਡਾ ਸੇਵਕ ਸਿੰਘ ਆ, ਇਹ ਢਾਣੀ ਚੋਂ ਆਪਦੇ ਘਰੋਂ ਆਇਆ, ਉਹ ਦਾਰੂ ਉਹਨੇ ਚੁੰਨ ਸੀ, ਇਹਨਾਂ ਨੇ ਆਏ ਨੇ ਹੱਥ ਵੀ ਕੀਤਾ ਤਾਂ ਰੋਕਿਆ ਨਹੀਂ ਉਹਨਾਂ ਨੇ।
ਹੂੰ। ਅੱਛਾ ਅੱਛਾ ਅੱਛਾ।
ਤੇ ਜੇ ਆਪਾਂ ਕੈਮਰੇ ਪਿੰਡ ਵਾਲੇ ਚੈੱਕ ਕਰੀਏ ਜੀ, ਜ਼ਰੂਰ ਆਪਾਂ ਨੂੰ ਸੁਰਾਗ ਨਿਕਲੂਗਾ।
ਨਾ ਇਹ ਮੁੰਡੇ ਦਾ ਲੈ ਗਏ ਠੇਕੇਦਾਰ ਦਾ।
ਕਿੰਨਾ ਕੁ ਨੁਕਸਾਨ ਹੋ ਗਿਆ ਕੁੱਲ?
ਨੁਕਸਾਨ ਜੀ ਸੱਠ ਸੱਤਰ ਕਿੱਲੇ ਹੋਣਗੇ, ਜਿਨ੍ਹਾਂ ਤੋਂ ਕੋਈ ਦਸ ਕਿੱਲੇ ਵੱਢਿਆ ਹੋਊਗਾ ਤੇ ਬਾਕੀ ਕਣਕ ਹੀ ਖੜੀ ਸੀ।
ਰਾਜਾ ਵਾਲਾ ਦਾ ਕਰੀ ਮੱਚ।
ਤੇ ਫਿਰ ਆ ਜਿਹੜੀ ਫਾਇਰ ਬ੍ਰਿਗੇਡ ਆ, ਇਹ ਕਿੰਨਾ ਕੁ ਸਮਾਂ ਆ ਗਈ?
ਨਹੀਂ, ਆ ਤਾਂ ਟਾਈਮ ਨਹੀਂ ਗਈ ਸੀ ਜੀ, ਅਕਸਰ ਫੋਨ।
ਆਪਣਾ ਆ ਕੀ ਜਿਹੜੀ ਘਟਨਾ ਵਾਪਰੀ, ਕੋਈ ਹੈ ਜਾਣਕਾਰੀ ਕਿਸੇ ਬਾਰੇ?
ਆਹੀ ਖੋਖਰ ਹੀ ਹੈ। ਨਹੀਂ ਜੀ, ਕੋਈ ਨਹੀਂ। ਹੁਣ ਮੰਨ ਲਾ ਵੀ ਉਹ ਢਾਣੀ ਹੈ ਮੇਰੀ, ਇੱਧਰੋਂ ਜਾਂਦਿਆਂ ਨੂੰ ਐਸ ਹੱਥ ਜਦ ਮੈਂ ਨਿਕਲਿਆ ਉਦੋਂ ਇੱਥੋਂ ਐ ਲਾਟ ਕੋਈ ਪੰਜ ਕਰਮਾ ਗਈ ਐ ਤੇ ਫੋਨ ਲਾਈ ਜਾਣ ਮੈਨੂੰ, ਜਿਹੜੇ ਕਿਹੜੇ ਦਾ ਫੋਨ ਚੱਕਾ ਮੈਂ।
ਜੀ। ਹੂੰ। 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 ਹੂੰ ਹੂੰ ਹੂੰ।
ਉਹਨਾਂ ਨੂੰ ਮੈਂ ਹੱਥ ਕੀਤਾ, ਮੈਂ ਖੜੋ ਖੜੋ, ਆਂਦੇ ਆ ਕਿ ਠੇਕੇਦਾਰ ਅੱਗ ਲਾ ਗਿਆ, ਐ ਕਰਕੇ ਭੱਜ ਕੇ ਡੱਕੇ ਸੀ।
ਹੂੰ ਹੂੰ।
ਉਹਨਾਂ ਦਾ ਇਹ ਨਹੀਂ ਪਤਾ ਦਾਰੂ ਪੀਤੀ, ਇਹ ਨਹੀਂ ਪਤਾ ਕੀ ਸੀ।
ਅੱਛਾ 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 ਅੱਛਾ, ਕੋਈ ਪਛਾਣ ਨਹੀਂ ਆਈ?
ਦੋ ਮੁੰਡੇ ਸੀ, ਬੋਦੀਆਂ ਹੱਥ ਪਾਈਆਂ ਸੀ। ਨਾ ਨਾ, ਹਜੇ ਨਹੀਂ ਪਤਾ ਲੱਗਿਆ ਕੌਣ ਆ ਕੌਣ ਨਹੀਂ ਸੀ।
ਠੀਕ ਹੈ ਜੀ।
ਦਾਰੂ ਪਿਆਲਾ ਉਹਨਾਂ ਦਾ ਪੀਤਾ, ਇਹ ਨਹੀਂ ਪਤਾ ਕੋਈ ਨਸ਼ਾ ਪੀਤਾ ਸੀ।
ਓਏ ਆਪਾਂ ਜ਼ਰੂਰ ਕੇ ਕੈਮਰੇ ਚੈੱਕ ਕਰਨੇ ਆ, ਦੋ ਬੰਦੇ ਗਏ ਗੋਦੀਆਂ ਵਾਲੇ।
ਠੀਕ ਹੈ ਜੀ। ਠੀਕ ਹੈ।
ਇੱਥੋਂ ਚੱਲ ਕੇ ਐ ਫੈਲਦੀ ਗਈ। ਆਵੇ ਇੱਧਰ ਹਵਾ ਸੀਗੀ, ਇਹਨੂੰ ਨਹੀਂ ਗਈ।
ਹਵਾ ਕਰਕੇ ਕੇਰਾ ਦਾ ਬਹੁਤ ਐਨ ਹੋ ਗਈ ਸੀ, ਅਸੀਂ ਦਵਾਈ ਆਏ ਆ, ਫਿਰ
ਹੈ ਨਹੀਂ ਜੀ।
ਮੌਕੇ ਤੇ ਫੋਨ ਕਰਕੇ ਕੰਟਰੋਲ ਹੋ ਗਿਆ।
ਦੁਬਾਰਾ
ਸੰਗੂ ਤੋਂ ਹੁਣ ਹੈਗਾ ਜਦੋਂ ਮੈਨੂੰ ਫੋਨ ਗਿਆ ਕਿ ਆਪਣੇ ਖੇਤਾਂ ਨੇ ਅੱਗ ਲੱਗ ਗਈ, ਤੇ ਮੈਂ ਉੱਥੋਂ ਸਾਲਾ ਵੀ ਜਦੋਂ ਆਇਆ ਨਾ ਬਰਕੰਦੀ ਰੋਡ ਦੇ ਹੱਥਾਂ ਦੇ ਨੂੰ, ਉੱਥੇ ਧੂੰਆਂ ਦਿਸਦਾ ਸੀ ਇੰਨਾ ਉੱਚੀ ਧੂੰਆਂ।
ਇਹ ਉਹਨਾਂ ਨੇ ਪਹਿਲਾਂ ਹੀ ਰੱਖੀ ਹੈ ਨਾ, ਆਪ ਜਾਣੇ ਮੈਂ ਡਰਦਿਆਂ ਨੇ ਵੀ ਦਾਰੂ ਖਾ ਜਾਂਦੀ ਨਾ ਰੱਖੀ
ਉਹ ਤਾਂ ਫਿਰ ਬਹੁਤ ਚੜ ਗਈ ਸੀ ਨਾ ਤਾਂ।
ਹਾਂ, ਉਹ ਬਹੁਤ ਅੱਗ ਚੜੀ ਸੀ।
ਖੋਖਰ ਪਿੰਡ ਆ ਜੀ ਮੇਰਾ।
ਅੱਛਾ, ਕੀ ਹੋਇਆ ਕੀ ਜਿਹੜੀ ਅਨਾਜ ਨੂੰ ਅੱਗ ਲੱਗੀ?
ਇਹ ਹੁਣ ਲੋਕਾਂ ਤੋਂ ਇਹ ਸੁਣਦੇ ਆ ਵਿਚਾਰ ਵੀ ਦੋ ਮੋਟਰਸਾਈਕਲ ਵਾਲੇ ਗਏ ਆ, ਦਾਰੂ ਦੀ ਬੋਤਲ ਪਈ ਆ, ਕੋਲੇ ਡੱਬੀ ਆ।
ਜੀ। ਹੂੰ।
ਉਹ ਮਤਲਬ ਵੀ ਅੱਗ ਲਾ ਕੇ ਤੇ ਤੁੰਨ ਸੀ ਜਿਹੜੇ ਬੰਦਿਆਂ ਨੇ ਵੇਖਿਆ ਹੈ, ਉਹ ਸਾਡੇ ਪਿੰਡ ਕੈ ਤੇ ਇਧਰੋਂ ਆਏ ਹਰਾਜਾਂ ਤੋਂ ਜੀ।
ਕਿ ਕਿਹੜੀ ਸਾਈਡ ਤੋਂ ਗਏ ਸੀ, ਕਿੱਧਰ ਨੂੰ?
ਉਹ ਇੱਧਰੋਂ ਆਇਆ ਜੀ ਸਾਰਾ।
ਹਰਾਜਾ ਤੋਂ ਆਏ ਤੇ ਇਹ।
ਸਾਰਿਆਂ ਨੂੰ ਪਹਿਲਾਂ ਤਾਂ ਮੈਂ ਉਹਨਾਂ ਨੂੰ ਵੇਖਿਆ ਘਰ ਤੋਂ ਨਿਕਲਦੇ ਢਾਣੀ ਚੋਂ।
ਹਾਂ, ਖੋਖਰ ਨਹੀਂ ਗਏ ਐ।
ਅੱਛਾ।
ਇਹ ਮੁੰਡਾ ਸੇਵਕ ਸਿੰਘ ਆ, ਇਹ ਢਾਣੀ ਚੋਂ ਆਪਦੇ ਘਰੋਂ ਆਇਆ, ਉਹ ਦਾਰੂ ਉਹਨੇ ਚੁੰਨ ਸੀ, ਇਹਨਾਂ ਨੇ ਆਏ ਨੇ ਹੱਥ ਵੀ ਕੀਤਾ ਤਾਂ ਰੋਕਿਆ ਨਹੀਂ ਉਹਨਾਂ ਨੇ।
ਹੂੰ। ਅੱਛਾ ਅੱਛਾ ਅੱਛਾ।
ਉਹ ਨਾ ਇਹ ਮੁੰਡੇ ਦਾ ਲੈ ਗਏ ਠੇਕੇਦਾਰ ਦਾ।
ਤੇ ਜੇ ਆਪਾਂ ਕੈਮਰੇ ਪਿੰਡ ਵਾਲੇ ਚੈੱਕ ਕਰੀਏ ਜੀ, ਜ਼ਰੂਰ ਆਪਾਂ ਨੂੰ ਸੁਰਾਗ ਨਿਕਲੂਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਕੁੱਲ?
ਨੁਕਸਾਨ ਜੀ ਸੱਠ ਸੱਤਰ ਕਿੱਲੇ ਹੋਣਗੇ, ਜਿਨ੍ਹਾਂ ਚੋਂ ਕੋਈ ਦਸ ਕਿੱਲੇ ਵੱਢਿਆ ਹੋਊਗਾ ਤੇ ਬਾਕੀ ਕਣਕ ਹੀ ਖੜੀ ਸੀ।
ਮੱਚ ਕੇ ਮੱਚ ਰਾਜਾ ਵਾਲਾ ਦਾ ਕਰੀ ਮੱਚ।
ਤੇ ਫਿਰ ਆ ਜਿਹੜੀ ਫਾਇਰ ਬ੍ਰਿਗੇਡ ਆ, ਇਹ ਕਿੰਨਾ ਕੁ ਸਮਾਂ ਆ ਗਈ?
ਇਹ ਨਹੀਂ, ਆ ਤਾਂ ਟਾਈਮ ਨਹੀਂ ਗਈ ਸੀ ਜੀ, ਅਕਸਰ ਫੋਨ ਕਰਨ ਤੇ ਵੀ ਮੁਕਤਸਰ ਆਉਣਾ ਇਹਨਾਂ ਨੇ, ਮਤਲਬ ਵੀ ਆ ਬਹੁਤ ਛੇਤੀ ਗਏ ਸੀ ਵੀ ਪੰਦਰਾਂ ਵੀਹ ਮਿੰਟ ਤੇ ਪੱਚੀ ਮਿੰਟਾਂ ਤੱਕ।
ਨਹੀਂ ਨਹੀਂ, ਬਹੁਤ ਛੇਤੀ ਆ ਗਈ ਬਹੁਤ ਬਈ। ਤੇ ਆਉਂਦੀ ਨੇ ਅੱਗ ਬੁਝਦੀ ਨਹੀਂ ਸੀ।
ਹਾਂ, ਮਤਲਬ ਵੀ ਅਕਸਰ ਮੁਕਤਸਰੋਂ ਟਾਈਮ ਵੀ ਲੱਗਦਾ ਜੀ ਆਉਣ ਦਾ, ਹਨਾ।
ਇਹਦਾ ਵਿਚਾਰੇ ਨੇ ਮੁੰਡੇ ਨੇ ਹਿੰਮਤ ਮਾਰੀ, ਬਾਕੀ ਕੱਢਤੀ।
ਓਕੇ।